shambhu border ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਹੌਸਲੇ ਬੁਲੰਦ ਨੇ ਕਿਸਾਨਾਂ ਦੇ, ਤੇ ਦੂਜੇ ਪਾਸੇ ਪ੍ਰਸ਼ਾਸਨ ਜੋ ਹਰਿਆਣੇ ਦਾ ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ ਹੈ, ਫਾਇਰਿੰਗ ਵੀ ਕੀਤੀ ਜਾ ਰਹੀ ਹੈ, ਜਿਹਦੇ ਚੱਲਦਿਆਂ ਕਿਸਾਨਾਂ ਦੇ ਵਿੱਚ ਰੋਸ ਵੀ ਹੈ ਤੇ ਉਹਨਾਂ ਦੇ ਜੋਸ਼ ਵੀ, ਹੌਸਲੇ ਬੁਲੰਦ ਨੇ ਢਿੱਲੋਂ ਸਾਹਿਬ ਲਗਾਤਾਰ।
ਲੋਕਤੰਤਰ ਦੇ ਵਿੱਚ ਸੰਵਿਧਾਨਕ ਤੌਰ ਦੇ ਉੱਤੇ ਉਹਨਾਂ ਦਾ ਜਮਹੂਰੀ ਹੱਕ ਹੈ, ਉਹ ਜਾ ਸਕਦੇ ਹੈ। ਅੱਜ ਜਿਹੜੀ ਮਨੋਹਰ ਲਾਲ ਖੱਟੜ ਸਾਹਿਬ ਦੀ ਸਰਕਾਰ ਹੈ, ਦੱਸਣਗੇ ਵੀ ਪਹਿਲਾਂ ਇਹਨਾਂ ਨੇ ਕਦੇ ਕੋਈ ਧਰਨਾ ਨਹੀਂ ਦਿੱਤਾ।
ਜੋ ਬਹੁਤ ਵੱਡਾ ਸਵਾਲ ਬਣਿਆ ਹੈ, ਪਰ ਉਹਦੇ ਉੱਤੇ ਸਰਕਾਰ ਚੁੱਪ ਹੈ। ਜੋ ਸ਼ੰਭੂ ਦੇ ਉੱਤੇ ਜੋ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ, ਢਿੱਲੋਂ ਸਾਹਿਬ, ਪੰਜਾਬ ਦੀ ਸਰਹੱਦ 'ਚ ਬੈਠੇ ਨੇ ਕਿਸਾਨ, ਹਰਿਆਣਾ ਪੁਲਿਸ ਪੰਜਾਬ ਦੇ ਵਿੱਚ ਐਂਟਰ ਆ, ਪਰ ਪੰਜਾਬ ਸਰਕਾਰ ਹਾਲੇ ਤੱਕ ਉਸ ਬਿਆਨ ਤੇ ਨਹੀਂ ਹੈ। ਜੇ ਇੱਕ ਨੋਟਿਸ ਕੀਤਾ ਜਾਂਦਾ ਵੀ ਪੰਜਾਬ ਦੀ ਸਰਹੱਦ 'ਚ ਡਰੋਨ ਕਿਵੇਂ, ਉਹ ਸਰਹੱਦ ਹੀ ਪੰਜਾਬ ਦੀ ਹੈ ਜੀ।
ਕਰ ਉਹ ਇੱਧਰ ਆ ਕੇ ਜਿਹੜੀ ਜਿਵੇਂ ਇਹ ਚਲਾ ਰਹੇ ਨੇ ਗੋਲੇ ਜਾਂ ਹਾਂ, ਹੰਝੂਆਂ ਦੇ ਗੋਲੇ ਸਿੱਟ ਰਹੇ ਨੇ ਜਾਂ ਗੋਲੀਬਾਰੀ ਕੀਤੀ ਜਾ ਰਹੀ ਹੈ, ਇਹ ਠੀਕ ਨਹੀਂ ਹੈ।
ਆਂਸੂ ਗੈਸ ਦੇ ਗੋਲੇ ਹੋ ਗਏ ਜੀ, ਗੋਲੀਆਂ ਚੱਲੀਆਂ ਜਾ ਰਹੀਆਂ ਨੇ ਜੀ। ਤੇ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵੱਡੇ ਲੀਡਰ ਨੇ, ਕੱਲ੍ਹ ਉਹ ਧਰਨੇ ਦੇ ਵਿੱਚ ਵੀ ਹੋ ਕੇ ਗਏ ਨੇ, ਉਹਨਾਂ ਨੇ ਮਾਹੌਲ ਦੇਖਿਆ ਉੱਥੇ ਜੋ ਕਿਸਾਨਾਂ ਨਾਲ ਕੀਤਾ ਗਿਆ ਜੀ। ਕਹਿੰਦੇ ਸੱਟਾਂ ਵੱਜੀਆਂ ਹੋਈਆਂ ਨੇ ਕਿਸਾਨਾਂ ਦੇ, ਪਰਨੇ ਪਾਣੀ ਨਾਲ ਗਿੱਲੇ ਕਰਕੇ ਸਿਰ ਤੇ ਲਪੇਟੇ ਹੋਏ ਨੇ ਤੇ ਜਦੋਂ ਪਰਨਾ ਨਿਚੋੜਦੇ ਨੇ ਤਾਂ ਉਹਦੇ ਵਿੱਚੋਂ ਖੂਨ ਨਿਕਲਦਾ। ਉਹ ਕਿਹਾ ਵੀ ਅਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਵੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਜੀ, ਉਹਨਾਂ ਦਾ ਸਾਥ ਦਿਓ ਤੇ ਇੱਥੇ ਐਂਬੂਲੈਂਸ ਵਗੈਰਾ ਵੀ ਖੜੀ ਕੀਤੋ ਜੀ।
ਸੁਖਪਾਲ ਸਿੰਘ ਖਹਿਰਾ ਵਿਰੋਧੀ ਪਾਰਟੀ ਦੇ ਵਿੱਚ ਨੇ ਤੇ ਬੇਬਾਕ ਆਗੂ ਨੇ,
ਜੀ।
ਔਰ ਜਿਹੜੇ ਕਿਸਾਨ ਸ਼ੰਭੂ ਵਾਲੇ ਪਾਸੇ ਬੈਠੇ, ਬਹੁਤ ਗਿਣਤੀ ਇਹ ਦੁਆਬੇ ਵਾਲੀ ਹੈ, ਉਹ ਬਹੁਤ ਸਾਰਿਆਂ ਨੂੰ ਬਾਈ ਨੇਮ ਜਾਣਦੇ ਹੋਣਗੇ, ਨਾ ਵੀ ਜਾਣਦੇ ਹੋਣ। ਉਹ ਕਿਸਾਨ ਕੋਈ ਪਾਕਿਸਤਾਨ ਤੋਂ ਤਾਂ ਨਹੀਂ ਇਕੱਠੇ ਹੋ ਕੇ ਆ ਗਏ, ਹੈ ਤਾਂ ਪੰਜਾਬ ਦੇ ਹੈ।
ਕਿਸਾਨ ਅੰਦੋਲਨ ਚੱਲ ਰਿਹਾ ਹੈ, ਕੇਂਦਰ ਵੱਲੋਂ ਮੰਗਾਂ ਰੋਕੀਆਂ ਗਈਆਂ ਨੇ, ਨਹੀਂ ਮੰਨੀਆਂ ਜਾ ਰਹੀਆਂ, ਪਰ ਇਹ ਨਾ ਹੋਵੇ ਭਾਜਪਾ ਨੂੰ ਨਾ ਘੇਰਿਆ ਜਾਵੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸੁਨੀਲ ਜਾਖੜ ਨੂੰ ਘੇਰਿਆ ਗਿਆ ਜੀ। ਉਹਨਾਂ ਕਿਹਾ ਕਿ ਹੁਣ ਸੁਨੀਲ ਜਾਖੜ ਕਿਉਂ ਨਹੀਂ ਬੋਲਦੇ ਜੀ।
ਭਾਜਪਾ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਹਾਸੋਹੀਣੀ ਬਣੀ ਵੀ ਹੈ। ਭਾਜਪਾ ਨੂੰ ਤਾਂ ਇਹ ਲੱਭ ਹੀ ਨਹੀਂ ਰਿਹਾ ਉਹਨਾਂ ਨੇ ਕਰਨਾ ਕੀ ਹੈ।
ਕਾਂਗਰਸ ਨੂੰ ਇੱਕ ਵੱਡਾ ਝਟਕਾ ਵੱਜਾ ਜੀ, ਕਾਂਗਰਸ ਦਾ ਵੱਡਾ ਲੀਡਰ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ। ਅਸ਼ੋਕ ਚਵਾਨ ਨੂੰ ਮਹਾਰਾਸ਼ਟਰ ਤੋਂ ਟਿਕਟ ਮਿਲ ਗਈ ਹੈ ਜੀ।
ਅੱਜ ਕੱਲ ਇਹ ਆਗੂ ਬੌਣੇ ਐ
ਜੀ।
ਇਹ ਅਸ਼ੋਕ ਚਵਾਨ ਕੋਈ ਦੁੱਧ ਧੋਤਾ ਬੰਦਾ ਨਹੀਂ, ਉਹ ਆਦਰਸ਼ ਪਲਾਟ ਘੁਟਾਲੇ ਦੇ ਵਿੱਚ ਇਹਦਾ ਨਾਂ ਬੋਲਦਾ।
ਮਹਾਰਾਸ਼ਟਰ ਦੇ ਵਿੱਚ ਗੁਰਦੁਆਰਾ ਸੋਧ ਐਕਟ ਬਿੱਲ ਨੂੰ ਟਾਲ ਦਿੱਤਾ ਗਿਆ ਜੀ। ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਗਿਆ ਸੀ ਤੇ ਇਹ ਵਫਦ ਮਹਾਰਾਸ਼ਟਰ ਦੇ ਮਿਲ ਕੇ ਵੀ ਆਇਆ ਸੀ।
ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ। ਸਭ ਤੋਂ ਵੱਡੀ ਗੱਲ ਹੁਣ ਇੱਕ ਬਿਆਨ ਸਾਹਮਣੇ ਆਇਆ ਹਰਿਆਣਾ ਦੇ ਕਿਸਾਨਾਂ ਦਾ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਕਿਸਾਨ ਜੋ ਕਿ ਹਰਿਆਣੇ 'ਚ ਐਂਟਰ ਹੋਣੇ ਨੂੰ ਦਾਖਲ ਹੋਣ ਦੇ ਉਹਨਾਂ ਦੇ ਉੱਤੇ ਕੋਈ ਤਸ਼ੱਦਦ ਆਇਆ ਤਾਂ ਸਾਡੇ ਵੱਲੋਂ ਹਰਕਤ ਕੀਤੀ ਜਾਵੇਗੀ।
ਉਹ ਕਹਿੰਦੇ ਉੱਥੋਂ ਦੀਆਂ ਖਾਪ ਪੰਚਾਇਤਾਂ ਵੀ ਆਪਸ ਵਿੱਚ ਦੀ ਮੀਟਿੰਗਾਂ ਕਰਨ ਲੱਗ ਗਈਆਂ ਨੇ।
ਜੀ।
ਪਹਿਲਾਂ ਵੀ ਹਰਿਆਣਾ ਪੰਜਾਬ ਦੇ ਕਿਸਾਨ ਇਕੱਠੇ ਸੀ। ਇਸ ਵਾਰ ਗੱਲ ਇੰਨੀ ਕੁ ਹੈ ਕਿ ਪਿਛਲੀ ਵਾਰੀ ਇਹਨਾਂ ਦੇ ਬਾਰਡਰ ਤੁੜਾਉਣ ਵਾਸਤੇ ਹਰਿਆਣੇ ਵਾਲੇ ਪਹਿਲਾਂ ਆ ਗਏ ਸੀ।
ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਜਿਵੇਂ ਪਤਾ ਹੀ ਹੈ ਵੀ shambhu border ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਹੌਸਲੇ ਬੁਲੰਦ ਨੇ ਕਿਸਾਨਾਂ ਦੇ, ਤੇ ਦੂਜੇ ਪਾਸੇ ਪ੍ਰਸ਼ਾਸਨ ਜੋ ਹਰਿਆਣੇ ਦਾ ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ ਹੈ, ਫਾਇਰਿੰਗ ਵੀ ਕੀਤੀ ਜਾ ਰਹੀ ਹੈ, ਜਿਹਦੇ ਚੱਲਦਿਆਂ ਕਿਸਾਨਾਂ ਦੇ ਵਿੱਚ ਰੋਸ ਵੀ ਹੈ ਤੇ ਉਹਨਾਂ ਦੇ ਜੋਸ਼ ਵੀ, ਹੌਸਲੇ ਬੁਲੰਦ ਨੇ ਢਿੱਲੋਂ ਸਾਹਿਬ ਲਗਾਤਾਰ।
ਦੇਖੋ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਉੱਥੇ ਜਾ ਰਹੇ ਨੇ ਦਿੱਲੀ ਦੇ ਵਿੱਚ।
ਜੀ।
ਲੋਕਤੰਤਰ ਦੇ ਵਿੱਚ ਸੰਵਿਧਾਨਕ ਤੌਰ ਦੇ ਉੱਤੇ ਉਹਨਾਂ ਦਾ ਜਮਹੂਰੀ ਹੱਕ ਹੈ, ਉਹ ਜਾ ਸਕਦੇ ਹੈ। ਅੱਜ ਜਿਹੜੀ ਮਨੋਹਰ ਲਾਲ ਖੱਟੜ ਸਾਹਿਬ ਦੀ ਸਰਕਾਰ ਹੈ, ਦੱਸਣਗੇ ਵੀ ਪਹਿਲਾਂ ਇਹਨਾਂ ਨੇ ਕਦੇ ਕੋਈ ਧਰਨਾ ਨਹੀਂ ਦਿੱਤਾ ਜਦੋਂ ਇੱਥੇ ਹੁੱਡਾ ਸਾਹਿਬ ਦੀ ਸਰਕਾਰ ਸੀ, ਤੇ ਅੱਜ ਤੁਸੀਂ ਕਿਹੜਾ ਪੜ੍ਹਤ ਪੜ੍ਹਾਉਣ ਲੱਗੇ ਹੋ, ਕਿਹੜਾ ਸਬਕ ਸਿਖਾਉਣ ਲੱਗੇ ਹੋ? ਹਰਿਆਣੇ 'ਚ ਉਹਨਾਂ ਨੇ ਕੁਝ ਕਰਨਾ ਨਹੀਂ, ਹਰਿਆਣੇ ਦੇ ਵਿੱਚ ਉਹਨਾਂ ਨੇ ਕੁਝ ਕਰਨਾ ਨਹੀਂ, ਹਰਿਆਣੇ 'ਚੋਂ ਲੰਘਣਾ ਹੈ ਤੇ ਲਾਂਘਾ ਕਿਤੇ ਰੋਕਿਆ ਨਹੀਂ ਜਾ ਸਕਦਾ। ਜਦੋਂ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਇਹਨਾਂ ਨੂੰ ਪੁੱਛਿਆ ਹਰਿਆਣੇ ਨੂੰ ਕਿ ਕਾਹਦੇ ਵਾਸਤੇ ਰੋਕਿਆ, ਕਿਹੜੇ ਕਾਨੂੰਨ ਤਹਿਤ ਰੋਕਿਆ, ਕੋਈ ਜਵਾਬ ਨਹੀਂ। ਕੱਲ੍ਹ ਨੂੰ ਫੇਰ ਜਵਾਬ ਦੇਣਾ। ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲਾਂ ਦੀ ਜਥੇਬੰਦੀ ਗਈ ਕਿ ਇੱਥੇ ਜੀ ਰੁਕਾਵਟ ਆ ਜੂਗੀ, ਆਹ ਆਜੂ, ਫਲਾਨਾ ਆਜੂ। ਚੀਫ ਜਸਟਿਸ ਸਾਹਿਬ ਬੋਲੇ ਨਹੀਂ। ਉਹ ਕਹਿੰਦੇ ਮੁਜ਼ਾਹਰਾ ਕਰਨ ਤੋਂ ਰੋਕਿਆ ਨਹੀਂ ਜਾ ਸਕਦਾ, ਕਾਨੂੰਨਨ ਹੱਕ ਹੈ ਉਹਨਾਂ ਦਾ। ਉਹ ਕੋਈ ਅਮਨ ਕਾਨੂੰਨ ਦੀ ਸਥਿਤੀ ਵਿਗਾੜਦੇ ਆ? ਕਹਿੰਦੇ ਜੀ ਨਹੀਂ। ਤੇ ਫਿਰ ਤੁਹਾਨੂੰ ਕੀ ਤਕਲੀਫ ਹੈ? ਫਿਰ ਪਿਛਲੀ ਸਥਿਤੀ ਦੇ ਵਿੱਚ ਜਾਓ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਤੇ ਇੱਕੀ ਦੇ ਅਖੀਰ ਦੇ ਵਿੱਚ ਆ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤਾ ਸੀ ਕਿ ਮੈਂ ਕਾਨੂੰਨ ਵਾਪਸ ਲੈਣਾ,
ਜੀ,
ਤੇ ਉਦੋਂ ਕੁਝ ਗੱਲਾਂ ਮੰਨੀਆਂ ਸੀ ਤੁਸੀਂ, ਫਿਰ ਉਹ ਲਾਗੂ ਕਰੋ। ਮੁੱਕਰੀ ਤਾਂ ਕੇਂਦਰ ਦੀ ਸਰਕਾਰ ਹੈ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਉਹ ਪ੍ਰੋਟੈਸਟ ਨਾ ਕਰਨ, ਧਰਨਾ ਨਾ ਦੇਣ, ਮੁਜ਼ਾਹਰਾ ਨਾ ਕਰਨ, ਇਹ ਕਿਵੇਂ ਹੋ ਸਕਦਾ? ਸੋ ਇਹ ਚੀਜ਼ ਨੂੰ ਲੈ ਕੇ ਉਹਨਾਂ ਨੇ ਆਪਣਾ ਮੁਜ਼ਾਹਰਾ ਕੀਤਾ। ਉਹ ਮੁਜ਼ਾਹਰੇ ਦੇ ਵਿੱਚ ਹਾਲ ਦੀ ਘੜੀ ਜੋ ਮੈਨੂੰ ਪਤਾ ਲੱਗਿਆ, ਇੱਕ ਵਾਰੀ ਫੇਰ ਕੇਂਦਰ ਦੇ ਵਜ਼ੀਰ ਆ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ।
ਜੀ।
ਸ਼ਾਮ ਨੂੰ ਇਹ ਗੱਲਬਾਤ ਹੋਵੇਗੀ। ਉਦੋਂ ਤੱਕ ਮੇਰਾ ਖਿਆਲ ਹੈ ਕਿ ਪਤਾ ਲੱਗਿਆ ਕਿ ਤਿੰਨ ਵਜ਼ੀਰ ਫੇਰ ਚੰਡੀਗੜ੍ਹ ਦੇ ਵਿੱਚ ਆ ਰਹੇ ਨੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਵਾਸਤੇ। ਦੋ ਗੇਟ ਦੀ ਗੱਲ ਹੋ ਚੁੱਕੀ ਹੈ, ਤੀਜੇ ਗੇਟ ਦੀ ਗੱਲ ਕਰਨੀ ਹੈ। ਜੇ ਤਾਂ ਉਹਨਾਂ ਦੇ ਨਾਲ ਨਿਬੇੜਨਾ ਤਾਂ ਆ, ਤਰ੍ਹਾਂ ਤਰ੍ਹਾਂ ਦੇ ਤੁਸੀਂ ਕੰਮ ਕਰ ਰਹੇ ਹੋ ਤੇ ਇਹਨਾਂ ਦਾ ਬੀਜੇਪੀ ਦਾ ਇੱਕ ਲੀਡਰ ਪੁਰਾਣੀਆਂ ਤਸਵੀਰਾਂ ਪਾ ਪਾ ਕੇ ਦੇਖੋ ਪੁਲਿਸ ਦੇ ਨਾਲ ਆ ਖਾਲਿਸਤਾਨੀ, ਖਾਲਿਸਤਾਨੀ ਕੋਈ ਗੁਨਾਹ ਹੈਗਾ? ਜੇ ਤੁਸੀਂ ਕਹੋ ਹਿੰਦੂ ਰਾਸ਼ਟਰ ਤਾਂ ਕੋਈ ਗੁਨਾਹ ਨਹੀਂ, ਤੇ ਦੂਜਾ ਕਹੇ ਸਿੱਖ ਰਾਸ਼ਟਰ ਗੁਨਾਹ ਆ। ਸਾਡਾ ਸੰਵਿਧਾਨ ਕਹਿੰਦਾ ਧਰਮ ਅਨੇਕ ਭਾਰਤ ਏਕ। ਇੱਥੇ ਵੱਖਰੀਆਂ ਵੱਖਰੀਆਂ ਜਾਤੀਆਂ, ਵੱਖਰੇ ਵੱਖਰੇ ਖਿੱਤੇ, ਵੱਖਰੀਆਂ ਵੱਖਰੀਆਂ ਭਾਸ਼ਾਵਾਂ, ਇਹ ਸਾਰਿਆਂ ਦਾ ਸੁਮੇਲ ਤਾਂ ਗੁਲਦਸਤਾ ਬਣ ਕੇ ਭਾਰਤ ਹੈ। ਪਰ ਇਹਨਾਂ ਦੇ ਬਹੁਤ ਸਾਰੇ ਆਗੂਆਂ ਦੇ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਹੈ, ਉਹ ਕਦੇ ਕਿਸੇ ਨੂੰ ਟੁਕੜੇ ਟੁਕੜੇ ਗੈਂਗ ਦੱਸਦੇ ਹੈ, ਕਦੇ ਕਿਸੇ ਨੂੰ ਕੁਝ ਦੱਸਦੇ ਆ, ਕਦੇ ਕਿਸੇ ਨੂੰ ਕੁਝ ਦੱਸਦੇ ਹੈ। ਬਿਹਤਰ ਇਹ ਹੈ ਗੱਲਬਾਤ ਕਰੋ, ਸੰਵਾਦ ਰਾਹੀਂ ਮਸਲੇ ਦਾ ਹੱਲ ਕਰੋ। ਇਹ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਹੈ, ਮਨੋਹਰ ਲਾਲ ਖੱਟੜ ਸਾਹਿਬ, ਤੁਸੀਂ ਸਦਾ ਵਾਸਤੇ ਰਾਜ ਤੇ ਨਹੀਂ ਬੈਠੇ ਰਹਿਣਾ। ਪਿਛਲੇ ਯਾਦ ਕਰ ਲਓ, ਜਦੋਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ ਸੀ, ਤੁਹਾਡਾ ਤਾਂ ਚੌਪਰ ਨਹੀਂ ਸੀ ਉਤਰਨ ਦਿੰਦੇ ਉਹ। ਇਹ ਸਦਾ ਨਹੀਂ ਰਹਿਣਾ ਹੁੰਦਾ। ਸੰਵਾਦ ਰਚਾਓ, ਇਹਦਾ ਹੱਲ ਕਰੋ। ਸਾਰੇ ਲੋਕ ਤੁਹਾਡੇ ਸਾਰਿਆਂ ਵੱਲ ਨੂੰ ਝਾਕ ਰਹੇ।
ਜੀ। ਸੋ ਢੁੱਲ ਸਾਹਿਬ, ਇੱਕ ਸਵਾਲ ਹੈ ਜੋ ਬਹੁਤ ਵੱਡਾ ਸਵਾਲ ਬਣਿਆ ਹੈ, ਪਰ ਉਹਦੇ ਉੱਤੇ ਸਰਕਾਰ ਚੁੱਪ ਹੈ, ਜੋ ਸ਼ੰਭੂ ਦੇ ਉੱਤੇ ਜੋ ਕਿਸਾਨਾਂ ਰੋਕਿਆ ਜਾ ਰਿਹਾ ਹੈ। ਢੁੱਲ ਸਾਹਿਬ, ਪੰਜਾਬ ਦੀ ਸਰਹੱਦ 'ਚ ਬੈਠੇ ਨੇ ਕਿਸਾਨ, ਹਰਿਆਣਾ ਪੁਲਿਸ ਪੰਜਾਬ ਦੇ ਵਿੱਚ ਐਂਟਰ ਆ, ਪਰ ਪੰਜਾਬ ਸਰਕਾਰ ਹਾਲੇ ਤੱਕ ਉਸ ਬਿਆਨ ਤੇ ਨਹੀਂ ਹੈ। ਜੇ ਇੱਕ ਨੋਟਿਸ ਕੀਤਾ ਜਾਂਦਾ ਵੀ ਪੰਜਾਬ ਦੀ ਸਰਹੱਦ 'ਚ ਡਰੋਨ ਕਿਵੇਂ, ਉਹ ਸਰਹੱਦ ਹੀ ਪੰਜਾਬ ਦੀ ਹੈ ਜੀ।
ਦੇਖੋ, ਕਈ ਵਾਰ ਇਹ ਕੋਈ ਅੰਤਰਰਾਸ਼ਟਰੀ ਬਾਰਡਰ ਤਾਂ ਹੈ ਨਹੀਂ
ਜੀ,
ਇਹਦੇ ਵਾਸਤੇ ਕਾਨੂੰਨ ਹੋਰ ਹੋਰ ਨੇ। ਕਈ ਵਾਰੀ ਪੰਜਾਬ ਵਾਲੇ ਵੀ ਪਰਲੇ ਪਾਸੇ ਜਾ ਕੇ ਦੇਖ ਆਉਂਦੇ ਆ, ਇੱਥੋਂ ਤੱਕ ਕਿ ਹੈਲੀਕਾਪਟਰ ਦੇ ਰਾਹੀਂ ਵੀ ਜਾ ਆਉਂਦੇ ਸੀ।
ਕੁਝ ਸਮਾਂ ਪਹਿਲਾਂ ਐਸ ਵਾਈ ਐਲ ਦੇ ਮਾਮਲੇ ਦੇ ਵਿੱਚ ਚੌਟਾਲਾ ਸਾਹਿਬ ਤੇ ਹੋਰਨਾਂ ਨੇ ਆ ਕੇ ਸੰਘਰਸ਼ ਕੀਤਾ ਕਿ ਲਓ ਜੀ ਅਸੀਂ ਤਾਂ ਕਾਨੂੰਨ ਤੋੜਨ ਲੱਗੇ ਹਾਂ, ਫੜੇ ਲਿਆ ਕੇ ਇੱਥੇ ਓਪਨ ਜੇਲ੍ਹ 'ਚ ਬਿਠਾਤੇ। ਇਹ ਤਾਂ ਡਰੋਨ ਹੈ, ਉਦੋਂ ਤਾਂ ਚੌਪਰ ਗੇੜਾ ਦੇ ਕੇ ਆਇਆ ਸੀ ਹਰਿਆਣੇ ਦੇ ਵਿੱਚ। ਇਹ ਨਹੀਂ ਕੋਈ ਹੁੰਦਾ, ਉਹ ਕਿਤੋਂ ਵੀ ਦੇਖ ਸਕਦੇ ਆ। ਪਰ ਜੇਕਰ ਉਹ ਇੱਧਰ ਆ ਕੇ ਜਿਹੜੀ ਜਿਵੇਂ ਇਹ ਚਲਾ ਰਹੇ ਨੇ ਗੋਲੇ ਜਾਂ ਹਾਂ ਹੰਝੂਆਂ ਦੇ ਗੋਲੇ ਸਿੱਟ ਰਹੇ ਨੇ ਜਾਂ ਗੋਲੀਬਾਰੀ ਕੀਤੀ ਜਾ ਰਹੀ ਹੈ, ਇਹ ਠੀਕ ਨਹੀਂ ਹੈ।
ਆਂਸੂ ਗੈਸ ਦੇ ਗੋਲੇ ਹੋ ਗਏ ਜੀ, ਗੋਲੀਆਂ ਚੱਲੀਆਂ ਜਾ ਰਹੀਆਂ ਨੇ ਜੀ।
ਇਹਦੇ ਤੇ ਥੋੜਾ ਜਿਹਾ ਜਾਬਤਾ ਵੀ ਰੱਖਣਾ ਚਾਹੀਦਾ। ਤਾਂ ਤੇ ਪੰਜਾਬ ਦੀ ਸਰਕਾਰ ਕਿਉਂ ਚੁੱਪ, ਹੱਥ ਹੱਥਰੀ ਬੈਠੀ ਹੈ? ਪਤਾ ਲੱਗਿਆ ਕਿ ਪਟਿਆਲੇ ਦੇ ਡੀਸੀ ਤੇ ਪਟਿਆਲੇ ਦੇ ਐਸਐਸਪੀ ਨੇ ਅੰਬਾਲੇ ਦੇ ਡੀਸੀ ਤੇ ਅੰਬਾਲੇ ਦੇ ਐਸਐਸਪੀ ਨੂੰ ਕੋਈ ਸੰਵਾਦ ਰਚਾਉਣ ਦਾ ਯਤਨ ਕੀਤਾ, ਕੁਝ ਚਿੱਠੀਆਂ ਵੀ ਲਿਖੀਆਂ ਨੇ। ਜਦੋਂ ਇਹ ਕਿੰਨੇ ਦਿਨਾਂ ਦਾ ਮਾਮਲਾ ਚੱਲਿਆ ਵਾ ਸੀ, ਚੰਗਾ ਤਾਂ ਇਹ ਹੁੰਦਾ ਤੇ ਪੰਜਾਬ ਤੇ ਹਰਿਆਣੇ ਦੀ ਪੁਲਿਸ ਸਾਂਝੇ ਤੌਰ ਤੇ ਬੈਠ ਕੇ ਇਹਦੀ ਕੋਈ ਗੱਲ ਕਰਦੀ, ਕੋਈ ਵਿਉਂਤਬੰਦੀ ਕਰਦੀ, ਕੋਈ ਉਹਨਾਂ ਨਾਲ ਗੱਲ ਨਿਬੜਦੀ।
ਜੀ
ਜਾਣਾ ਉਹਨਾਂ ਨੇ ਦਿੱਲੀ ਹੈ ਤੇ ਮਨੋਹਰ ਲਾਲ ਖੱਟੜ ਦੀ ਸਰਕਾਰ ਨੇ ਮੱਲੋਂ ਮੱਲ ਬਲਾ ਆਪਦੇ ਗਲ ਦੇ ਵਿੱਚ ਪਾ ਲਈ ਹੈ।
ਜੀ। ਸੋ ਨਾਲ ਹੀ ਸੁਖਪਾਲ ਸਿੰਘ ਖਹਿਰਾ, ਕਾਂਗਰਸ ਦੇ ਵੱਡੇ ਲੀਡਰ ਨੇ, ਕੱਲ੍ਹ ਉਹ ਧਰਨੇ ਦੇ ਵਿੱਚ ਵੀ ਹੋ ਕੇ ਗਏ ਨੇ। ਉਹਨਾਂ ਨੇ ਮਾਹੌਲ ਦੇਖਿਆ ਉੱਥੇ ਜੋ ਕਿਸਾਨਾਂ ਨਾਲ ਕੀਤਾ ਗਿਆ ਜੀ, ਕਹਿੰਦੇ ਸੱਟਾਂ ਵੱਜੀਆਂ ਹੋਈਆਂ ਨੇ ਕਿਸਾਨਾਂ ਦੇ, ਪਰਨੇ ਪਾਣੀ ਨਾਲ ਗਿੱਲੇ ਕਰਕੇ ਸਿਰ ਤੇ ਲਪੇਟੇ ਹੋਏ ਨੇ ਤੇ ਜਦੋਂ ਪਰਨਾ ਨਿਚੋੜਦੇ ਨੇ ਤਾਂ ਉਹਦੇ ਵਿੱਚੋਂ ਖੂਨ ਨਿਕਲਦਾ। ਉਹ ਕਿਹਾ ਵੀ ਅਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਵੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਜੀ, ਉਹਨਾਂ ਦਾ ਸਾਥ ਦਿਓ ਤੇ ਇੱਥੇ ਐਂਬੂਲੈਂਸ ਵਗੈਰਾ ਵੀ ਖੜੀ ਕੀਤੋ ਜੀ।
ਠੀਕ ਹੈ, ਸੁਖਪਾਲ ਸਿੰਘ ਖਹਿਰਾ ਵਿਰੋਧੀ ਪਾਰਟੀ ਦੇ ਵਿੱਚ ਨੇ ਤੇ ਬੇਬਾਕ ਆਗੂ ਨੇ
ਜੀ।
ਔਰ ਜਿਹੜੇ ਕਿਸਾਨ ਸ਼ੰਭੂ ਵਾਲੇ ਪਾਸੇ ਬੈਠੇ, ਬਹੁਤ ਗਿਣਤੀ ਇਹ ਦੁਆਬੇ ਵਾਲੀ ਹੈ, ਉਹ ਬਹੁਤ ਸਾਰਿਆਂ ਨੂੰ ਬਾਈ ਨੇਮ ਜਾਣਦੇ ਹੋਣਗੇ, ਨਾ ਵੀ ਜਾਣਦੇ ਹੋਣ। ਉਹ ਕਿਸਾਨ ਕੋਈ ਪਾਕਿਸਤਾਨ ਤੋਂ ਤਾਂ ਨਹੀਂ ਇਕੱਠੇ ਹੋ ਕੇ ਆ ਗਏ, ਹੈ ਤਾਂ ਪੰਜਾਬ ਦੇ ਹੈ, ਉਹ ਆਪਣੇ ਹੱਕ ਵਾਸਤੇ ਚੱਲੇ ਹੈ। ਤੁਸੀਂ ਦੱਸਦੇ ਹੋ ਕਿ ਤੁਹਾਡਾ ਆਹ ਹੱਕ ਮਾੜਾ ਗਲਤ ਹੈ, ਕਿਉਂ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਸਿਰਜਣ ਲੱਗੇ ਹੋ? ਤੇ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਨੇ, ਮੰਨੀਆਂ ਨੇ, ਉਹ ਤਾਂ ਕਹਿੰਦੇ ਹੋ ਲਾਗੂ ਕਰ ਦਿਓ। ਸੋ ਸੁਖਪਾਲ ਸਿੰਘ ਖਹਿਰਾ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਨੂੰ ਨਜਿੱਠਣਾ ਚਾਹੀਦਾ, ਪੰਜਾਬ ਵਾਲੇ ਪਾਸਿਓਂ ਉਹ ਵਿਰੋਧੀ ਧਿਰਾਂ ਇਲਜ਼ਾਮ ਲਾਉਂਦੀਆਂ ਨੇ, ਉਵੇਂ ਨਜਿੱਠਿਆ ਨਹੀਂ ਜਾ ਰਿਹਾ।
ਜਿਵੇਂ ਕਹਿੰਦੇ ਆ ਕਿ ਘਰ ਅੱਗ ਲੱਗੀ ਵੀ ਹੈ, ਹੋਮ ਮਹਿਕਮਾ ਮੁੱਖ ਮੰਤਰੀ ਸਾਹਿਬ ਕੋਲੇ ਹੈ ਤੇ ਮੁੱਖ ਮੰਤਰੀ ਸਾਹਿਬ ਤਾਂ ਦਿੱਲੀ ਵਾਲੇ ਸ਼ਾਹ ਜੀ ਨੂੰ ਨਾਲ ਬਹਾ ਕੇ ਅਯੁੱਧਿਆ ਤੁਰੇ ਫਿਰਦੇ ਆ। ਉਹਨੂੰ ਇਕੱਲੇ ਨੂੰ ਰਸਤਾ ਨਹੀਂ ਪਤਾ, ਕਿਉਂਕਿ ਚੌਪਰ ਪੰਜਾਬ ਦਾ ਜਾਣਾ ਹੈ
ਜੀ।
ਇਸ ਕਰਕੇ ਮੈਂ ਸਮਝਦਾ ਸਾਰੀਆਂ ਧਿਰਾਂ ਨੂੰ, ਪੰਜਾਬ ਦੀ ਸਰਕਾਰ ਨੂੰ ਤਾਂ ਵੈਸੇ ਚਾਹੀਦਾ ਇਹੋ ਜਿਹੇ ਸੰਵੇਦਨਸ਼ੀਲ ਮੁੱਦਿਆਂ ਦੇ ਉੱਤੇ ਸਰਬ ਪਾਰਟੀ ਮੀਟਿੰਗ ਬੁਲਾਵੇ
ਜੀ।
ਸੋ ਜੋ ਖਹਿਰਾ ਸਾਹਿਬ ਨੇ ਸਲਾਹ ਦਿੱਤੀ ਹੈ, ਸਲਾਹ ਤਾਂ ਹੋਰ ਵੀ ਬਥੇਰੇ ਦੇ ਰਹੇ ਨੇ, ਤੇ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲੇ ਹੀ ਕਹਿੰਦੇ ਮੈਨੂੰ ਪਤਾ ਸਾਰਾ ਕੁਝ, ਉਹਨਾਂ ਨੂੰ ਸਲਾਹ ਕਾਹਦੀ? ਸੋ ਇਸ ਸਥਿਤੀ ਨੂੰ ਇੱਕ ਵਧੀਆ ਤਰੀਕੇ ਨਾਲ ਕਿਸਾਨਾਂ ਵੱਲੋਂ ਵੀ, ਮੈਂ ਪੰਧੇਰ ਸਾਹਿਬ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਵੀ ਅਸੀਂ ਕੋਈ ਪਹਿਲੇ ਹੀ ਬੇਨਤੀ ਕੀਤੀ ਆ ਸਾਰਿਆਂ ਨੂੰ, ਪਰ ਮੈਂ ਪੰਧੇਰ ਸਾਹਿਬ ਨੂੰ ਇੱਕ ਬੇਨਤੀ ਕਰ ਦਿਆਂ, ਕਰਨ ਵਾਲਿਆਂ ਨੇ ਦੁਸ਼ਮਣ ਬਾਤ ਕਰੇ ਅਣਹੋਣੀ, ਕਰਨ ਵਾਲਿਆਂ ਨੇ ਬਹੁਤ ਕੁਝ ਕਰ ਦੇਣਾ, ਤੁਹਾਡੀ ਘੁਸਪੈਠ ਕਰਾ ਦੇਣੀ ਆ ਮਾੜੇ ਬੰਦਿਆਂ ਦੀ, ਕੰਮ ਉਹਨਾਂ ਨੇ ਕਰਨਾ ਨਾ ਤੁਹਾਡਾ ਵੱਜਣਾ। ਸੋ ਜੋਸ਼ ਦੇ ਨਾਲ ਨਾਲ ਹੋਸ਼ ਨਾਲ ਕੰਮ ਕਰਨਾ ਵੀ ਕਿਤੇ ਵੱਧ ਚੰਗਾ ਹੁੰਦਾ ਹੈ। ਔਰ ਕੁਝ ਸਿਆਣੇ ਬੰਦਿਆਂ ਦੀ ਡਿਊਟੀ ਲਾਓ ਜਿਹੜੇ ਇਹੋ ਜਿਹੇ ਅਨਸਰਾਂ ਤੇ ਨਿਗਾਹ ਰੱਖਣ ਜਿਹੜੇ ਤੁਹਾਨੂੰ ਬਦਨਾਮ ਨਾ ਕਰ ਦੇਣ ਉਹਨਾਂ ਤੋਂ ਬਚਣ ਦੀ ਲੋੜ ਹੈ
ਜੀ, ਜੀ। ਸੋ ਢਿੱਲੋਂ ਸਾਹਿਬ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਕੇਂਦਰ ਵੱਲੋਂ ਮੰਗਾਂ ਰੋਕੀਆਂ ਗਈਆਂ ਨੇ, ਨਹੀਂ ਮੰਨੀਆਂ ਜਾ ਰਹੀਆਂ, ਪਰ ਇਹ ਨਾ ਹੋਵੇ ਭਾਜਪਾ ਨੂੰ ਨਾ ਘੇਰਿਆ ਜਾਵੇ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸੁਨੀਲ ਜਾਖੜ ਨੂੰ ਘੇਰਿਆ ਗਿਆ ਜੀ। ਉਹਨਾਂ ਕਿਹਾ ਕਿ ਹੁਣ ਸੁਨੀਲ ਜਾਖੜ ਕਿਉਂ ਨਹੀਂ ਬੋਲਦੇ ਜੀ?
ਭਾਜਪਾ ਦੀ ਸਥਿਤੀ ਪੰਜਾਬ ਦੇ ਵਿੱਚ ਬਹੁਤ ਹਾਸੋਹੀਣੀ ਬਣੀ ਵੀ ਹੈ। ਭਾਜਪਾ ਨੂੰ ਤਾਂ ਇਹ ਲੱਭ ਹੀ ਨਹੀਂ ਰਿਹਾ ਉਹਨਾਂ ਨੇ ਕਰਨਾ ਕੀ ਹੈ। ਕੇਂਦਰ ਦੀ ਇਸ ਰਾਜਨੀਤੀ ਤੋਂ ਪੰਜਾਬ ਦੀ ਭਾਜਪਾ ਦੇ ਆਗੂ ਡਾਢੇ ਨਾਰਾਜ਼ ਨੇ। ਆ ਜਿਹੜੇ ਦਵਾ ਦਵ ਚੱਲੇ ਸੀ ਨਾ ਭਾਜਪਾ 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 ਕਰਕੇ, ਉਹ ਬ੍ਰੇਕਾਂ ਲੱਗ ਗਈਆਂ। ਤੇ ਸਭ ਤੋਂ ਮਾੜੀ ਸਥਿਤੀ ਹੋਈ ਹੈ ਸਾਡੇ ਅਕਾਲੀ ਦਲ ਦੇ ਨਾਲ। ਉਹ ਆਪਾਂ ਅਗਲੀ ਗੱਲ 'ਚ ਕਰ ਲਾਂਗੇ। ਉਹ ਸੁਖਬੀਰ ਸਿੰਘ ਹੋਰਾਂ ਨੇ ਆਪਦੀ ਯਾਤਰਾ ਵੀ ਰੋਕਤੀ ਹੈ ਇੱਕ ਦਿਨ ਵਾਸਤੇ।
ਜੀ
ਸੋ ਇਸ ਵੇਲੇ ਬਿਲਕੁਲ ਸੁਨੀਲ ਜਾਖੜ ਸਾਹਿਬ ਨੂੰ ਭੂਮਿਕਾ ਨਿਭਾਉਣੀ ਚਾਹੀਦੀ ਹੈ। ਉਹਨਾਂ ਨੂੰ ਜੇਪੀ ਨੱਡਾ ਹੋਣ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣ ਜਾਂ ਪ੍ਰਧਾਨ ਮੰਤਰੀ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਕਿਸਾਨ ਤੁਹਾਡੇ ਕੋਲ ਮੰਗਾਂ ਲੈ ਕੇ ਆ ਰਹੇ ਨੇ। ਇੱਕ ਥੋੜੀ ਜਿਹੀ ਸਮੱਸਿਆ ਹੈ। ਹੁਣ ਉਗਰਾਹਾਂ ਸਾਹਿਬ ਨੇ ਵੀ ਕਹਿਤਾ ਕਿ ਬਾਰਾਂ ਤੋਂ ਚਾਰ ਕੱਲ੍ਹ ਨੂੰ ਰੇਲਾਂ ਰੋਕਾਂਗੇ
ਜੀ।
ਪਹਿਲਾਂ ਉਹ ਮੈਦਾਨ 'ਚ ਨਹੀਂ ਸੀ। ਇੱਕ ਵੱਖਰੀ ਗੱਲ ਹੈ ਕਿ ਉਹਨਾਂ ਨੇ ਵੱਖਰਾ ਪਲੇਟਫਾਰਮ ਸ਼ੁਰੂ ਕਰਤਾ। ਇਹ ਜਿਹੜੀਆਂ ਜਥੇਬੰਦੀਆਂ ਚੱਲੀਆਂ ਨੇ ਘੱਟ ਨੇ, ਉਗਰਾਹਾਂ ਸਾਹਿਬ ਹੋਣ, ਲੱਖੋਵਾਲ ਸਾਹਿਬ, ਤੇ ਉਹਨਾਂ ਦੀਆਂ ਜਥੇਬੰਦੀਆਂ ਵੱਡੀਆਂ ਨੇ। ਇਹਦੇ ਬਾਵਜੂਦ ਕਿਸਾਨ ਤਾਂ ਕਿਸਾਨ ਹੈ ਨਾ। ਇਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਇੰਨੀਆਂ ਜਥੇਬੰਦੀਆਂ ਬਣਾਉਣ ਦੀ ਥਾਂ ਤੇ ਜੇ ਇੱਕ ਮੰਚ ਬਣਾ ਲਓ, ਉਹਦਾ ਪ੍ਰਭਾਵ ਜ਼ਿਆਦਾ ਪਏਗਾ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਦੱਸਿਆ ਹੀ ਉਹਨਾਂ ਪੰਜਾਬ ਬਚਾਓ ਯਾਤਰਾ ਟਾਲ ਦਿੱਤੀ ਹੈ ਤੇ ਦੂਜੇ ਪਾਸੇ ਉਹਨਾਂ ਕੋਰ ਕਮੇਟੀ ਦੀ ਮੀਟਿੰਗ ਵੀ ਸੱਦੀ ਹੈ ਜੀ।
ਦੇਖੋ, ਉਹਨਾਂ ਦੇ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਨੇ, ਉਹਨਾਂ ਨੇ ਐਕਸ ਤੇ ਸਾਂਝੀ ਕੀਤੀ ਹੈ ਕਿ ਕਿਸਾਨ ਅੰਦੋਲਨ ਦੀ ਸਥਿਤੀ ਨੂੰ ਦੇਖਦਿਆਂ ਅਸੀਂ ਤਾਂ ਭਵਿੱਖ ਦੀ ਰਣਨੀਤੀ ਤੈਅ ਕਰਨੀ ਆ। ਕਿਆ ਕਮਾਲ! ਜਦੋਂ ਕਾਨੂੰਨ ਬਣਿਆ ਸੀ, ਸੋਹਲੇ ਤੁਸੀਂ ਗਾਏ ਸੀ। ਇੱਥੋਂ ਤੱਕ ਕਿ ਉਸ ਪਚਾਨਵੇਂ ਸਾਲ ਦੇ ਬਜ਼ੁਰਗ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਹਾਅ ਕਹਾਤੀ, ਇਹ ਤਾਂ ਕਾਨੂੰਨ ਹੀ ਬਹੁਤ ਵਧੀਆ ਬਣਾਤੀ। ਅੱਜ ਤੁਸੀਂ ਉਹਨਾਂ ਦੇ ਨਾਲ ਰਲਣ ਦੀਆਂ ਪੀਂਘਾਂ ਪਾ ਰਹੇ ਹੋ। ਇਹ ਤਾਂ ਸਥਿਤੀ ਹਾਲਾਤ ਹੋਰ ਬਣ ਗਏ ਕਿ ਤੁਹਾਡਾ ਰਲੇਵਾਂ ਰੁਕ ਗਿਆ ਹਾਲ ਦੀ ਘੜੀ। ਇਹਨਾਂ ਨਾਲ ਤਾਂ ਸਥਿਤੀ ਉਹ ਆਈ, ਕਿਸੇ ਥਾਂ ਦੇ ਉੱਤੇ ਕੋਈ ਚੀਜ਼ ਵੰਡੀ ਜਾ ਰਹੀ ਸੀ, ਲਾਲਚ ਆ ਗਿਆ ਮਨ ਦੇ ਵਿੱਚ, ਮੰਨ ਲਓ ਬਰਫੀ ਦਾ ਪੀਸ ਸੀ, ਇੱਕ ਬਰਫੀ ਦਾ ਪੀਸ ਲਿਆ, ਉਹ ਪਿੱਛੇ ਨੂੰ ਕਰ ਲਿਆ, ਦੂਜਾ ਹੱਥ ਅੱਗੇ ਕੀਤਾ, ਉਹਨੇ ਕਿਹਾ ਵੀ ਤੈਂ ਤਾਂ ਹੁਣ ਲਿਆ, ਉਹ ਪਿਛਲੇ ਵਾਲਾ ਕੁੱਤਾ ਚੱਕ ਕੇ ਲੈ ਗਿਆ। ਇਹਨਾਂ ਦੇ ਨਵਾਂ ਤਾਂ ਕੀ ਜੁੜਨਾ ਸੀ, ਜਿਹੜੇ ਨਾਲ ਜੁੜੇ ਹੋਏ ਸੀ ਬੀਐਸਪੀ ਵਾਲੇ, ਉਹ ਹੀ ਭੱਜ ਗਏ। ਤੇ ਸਥਿਤੀ ਦੋ ਕੱਲ੍ਹ ਲੀਡਰ ਇਹਨਾਂ ਦੇ ਆਮ ਆਦਮੀ ਪਾਰਟੀ 'ਚ ਜਾ ਪਹੁੰਚੇ, ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਬੜੇ ਮੁੱਛ ਦੇ ਵਾਲ ਸੀ। ਅਜਿਹੀ ਸਥਿਤੀ ਨੂੰ ਲੈ ਕੇ ਇਹਨਾਂ ਨੇ ਫਿਰ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ, ਜਿਹੜੀ ਕਿ ਕੱਲ੍ਹ ਹੋਣ ਜਾ ਰਹੀ ਹੈ। ਤੇ ਪ੍ਰਧਾਨ ਸਾਹਿਬ ਨੇ ਫਿਰੋਜ਼ਪੁਰ ਦੀ ਜਿਹੜੀ ਪੰਜਾਬ ਜੋ ਬਚਾਓ ਯਾਤਰਾ ਚੱਲ ਰਹੀ ਹੈ, ਉਹਨੂੰ ਹਾਲ ਦੀ ਘੜੀ ਵਿਰਾਮ ਦਿੱਤਾ ਹੈ, ਉਸ ਤੋਂ ਬਾਅਦ ਅੱਗੇ ਕਰਨਗੇ ਜੀ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਉਹ ਜਥੇਦਾਰ ਨੇ। ਉਹ ਕਹਿੰਦੇ ਕਿ ਡਰੋਨ ਰਾਹੀਂ ਗੋਲੇ ਸੁੱਟੇ ਜਾ ਰਹੇ ਆ, ਇਸ ਮਾਮਲੇ ਤੇ ਪੰਜਾਬ ਦੀ ਸਰਕਾਰ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਹੈ। ਕਿਵੇਂ ਲੈਣ?
ਹਰਿਆਣਾ ਸਰਕਾਰ ਨੇ ਜੰਗ ਵਰਗੇ ਹਾਲਾਤ ਬਣਾਤੇ ਹੈ। ਕੇਂਦਰ ਸਰਕਾਰ ਨੂੰ ਸਲਾਹ ਦਿੱਤੀ ਹੈ ਕਿ ਗੱਲਬਾਤ ਰਾਹੀਂ ਮਸਲਾ ਹੱਲ ਕਰੋ, ਜਿਹਦੇ ਨਾਲ ਸਮੱਸਿਆ ਦਾ ਹੱਲ ਹੋ ਸਕੇ ਔਰ ਸਿਸਟਮ ਬਚਾਇਆ ਜਾ ਸਕੇ। ਇਹ ਚੀਜ਼ ਵੱਡੇ ਪੱਧਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਹੈਗਾ ਕਿ ਢੰਗ ਹੋਰ ਵਰਤੋ, ਸੰਵਾਦ ਰਚਾਓ, ਇਹ ਸਥਿਤੀ ਇਸ ਤਰੀਕੇ ਨਾਲ ਕਾਬੂ ਹੇਠ ਨਹੀਂ ਆਏਗੀ।
ਜੀ। ਛੋਟੇ ਦੇ ਪਾਸੇ ਚਲੋ ਸਾਹਿਬ, ਦੂਜੇ ਪਾਸੇ ਕਾਂਗਰਸ ਨੂੰ ਇੱਕ ਵੱਡਾ ਝਟਕਾ ਵੱਜਿਆ ਜੀ। ਕਾਂਗਰਸ ਦਾ ਵੱਡਾ ਲੀਡਰ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ। ਅਸ਼ੋਕ ਚਵਾਨ ਨੂੰ ਮਹਾਰਾਸ਼ਟਰ ਤੋਂ ਟਿਕਟ ਮਿਲ ਗਈ ਹੈ ਜੀ।
ਅੱਜ ਕੱਲ ਇਹ ਆਗੂ ਬੌਣੇ ਐ,
ਜੀ
ਇਹ ਅਸ਼ੋਕ ਚਵਾਨ ਕੋਈ ਦੁੱਧ ਧੋਤਾ ਬੰਦਾ ਨਹੀਂ, ਉਹ ਆਦਰਸ਼ ਪਲਾਟ ਘੁਟਾਲੇ ਦੇ ਵਿੱਚ ਇਹਦਾ ਨਾਂ ਬੋਲਦਾ ਤੇ ਕੇਂਦਰ ਸਰਕਾਰ ਦੇ ਤੋਤਿਆਂ ਨੇ ਜਾ ਕੇ ਕਹਿਤਾ ਵੀ ਚੂਰੀ ਸਾਡੀ ਖਾਣੀ ਹੈ, ਨਹੀਂ ਤਾਂ ਫਿਰ ਅਗਲਾ ਕਹਿੰਦਾ ਮੈਂ ਕਾਂਗਰਸ ਨਾਲ ਬੰਨਿਆ, ਪਾਸਾ ਵੀ ਬਦਲਾਤਾ, ਰਾਜ ਸਭਾ ਦਾ ਮੈਂਬਰ ਵੀ ਬਣਾਤਾ, ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ। ਤੇ ਅੱਜ ਕੱਲ ਪਾਰਟੀਆਂ ਬੌਣੀਆਂ ਨੇ, ਆਗੂ ਵੱਡੇ ਨੇ, ਤੇ ਇਸ ਵੇਲੇ ਭਾਜਪਾ ਦੀ ਨੀਤੀ ਇੱਕ ਹੈ ਕਿ ਜਾਂ ਤਾਂ ਲਾਲਚ ਨਾਲ ਲੈ ਆਓ। ਉਹ ਕਿਹਾ ਨਾ ਉਹਨੇ ਸਤਿੰਦਰ ਸਰਤਾਜ ਨੇ, ਕਾਰ ਚਾਰ ਕੁ ਤਰੀਕਿਆਂ ਨਾਲ ਕਰੇ ਬੰਦਾ ਕੰਮ, ਹੈ ਨਾ? ਸੋ ਚਾਰ ਤਰੀਕੇ ਲਾਓ। ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦਾ ਸੀ ਵੀ ਕਿਸੇ ਬੰਦੇ ਨੂੰ ਵੀ ਟ੍ਰਿਪਲ ਡਬਲਯੂ, ਤਿੰਨ ਡਬਲਯੂਆਂ ਦੇ ਨਾਲ ਕਾਬੂ ਕੀਤਾ ਜਾ ਸਕਦਾ। ਜੇ ਚਾਰ ਤਿੰਨਾਂ ਨਾਲ ਨਾ ਆਵੇ ਤੇ ਫਿਰ ਡਰ ਮੂਹਰੇ ਦਾ ਭਿਉ ਤੋਂ ਨੱਚਦੇ ਆ। ਇਸ ਕਰਕੇ ਅਸ਼ੋਕ ਚਵਾਨ ਨੂੰ ਕਹਿੰਦੇ ਇਸ ਵੇਲੇ ਜਿਹੜਾ ਹੈਗਾ ਉਹ ਉਮੀਦਵਾਰ ਬਣਾਤਾ। ਜੇਪੀ ਨੱਡਾ ਤੋਂ ਇਲਾਵਾ ਜੇਪੀ ਨੱਡਾ ਨੂੰ ਬਣਾਇਆ ਗਿਆ ਜੀ ਗੁਜਰਾਤ ਤੋਂ। ਇਸੇ ਤਰ੍ਹਾਂ ਗੋਬਿੰਦ ਭਾਲੀ ਪਟੇਲ, ਜਸਵੰਤ ਸਿੰਘ, ਸਲਾਮ ਸਿੰਘ ਪਰਮਾਰ ਮਹਾਰਾਸ਼ਟਰ ਤੋਂ ਤਿੰਨ ਉਮੀਦਵਾਰਾਂ ਦੇ ਨਾਂ ਨੇ, ਅਸ਼ੋਕ ਚਵਾਨ, ਮੇਧਾ ਕੁਲਕਰਨੀ ਤੇ ਅਜੀਤ ਗੋਪਚੜੇ, ਇਹਨਾਂ ਨੂੰ ਬਣਾਤਾ ਤੇ ਇਹ ਵੀ ਚਰਚਾ ਚੱਲਦੀ ਸੀ ਕਿ ਬੀਬੀ ਸੋਨੀਆ ਗਾਂਧੀ ਨੂੰ ਰਾਜਸਥਾਨ ਤੋਂ ਮੈਂਬਰ ਬਣਾਇਆ ਜਾ ਸਕਦਾ, ਕਿਉਂਕਿ ਉੱਥੇ ਇਹਨਾਂ ਦੀ ਗਿਣਤੀ ਸੱਤਰ ਦੇ ਲਗਭਗ ਵਿਧਾਇਕਾਂ ਦੀ ਹੈ।
ਜੀ। ਜੀ। ਸੁਣਨ ਵਾਲੀ ਗੱਲ ਕਰਦੇ ਹਾਂ ਮਹਾਰਾਸ਼ਟਰ ਦੀ। ਮਹਾਰਾਸ਼ਟਰ ਦੇ ਵਿੱਚ ਗੁਰਦੁਆਰਾ ਸੋਧ ਐਕਟ ਬਿੱਲ ਨੂੰ ਟਾਲ ਦਿੱਤਾ ਗਿਆ ਜੀ। ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਗਿਆ ਸੀ ਤੇ ਇਹ ਵਫਦ ਮਹਾਰਾਸ਼ਟਰ ਦੇ ਮਿਲ ਕੇ ਵੀ ਆਏ ਸੀ ਜੀ।
ਉੱਥੇ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਏਕਨਾਥ ਸ਼ਿੰਦੇ ਦੀ ਸਰਕਾਰ ਹੈ, ਸ਼ਿਵ ਸੈਨਾ ਵਾਲੇ ਦੀ,
ਜੀ,
ਜਿਹੜਾ ਊਧਵ ਠਾਕਰੇ ਨਾਲੋਂ ਵੱਖ ਹੋ ਗਿਆ।
ਪਿੱਛੇ ਉਹਨਾਂ ਨੇ ਇਸ ਐਕਟ ਦੇ ਵਿੱਚ ਸੋਧ ਕਰਤੀ, ਮੈਂਬਰ ਮਰਜ਼ੀ ਨਾਲ ਵਧਾਤੇ। ਇਹ ਸ਼੍ਰੋਮਣੀ ਕਮੇਟੀ ਨਾਰਾਜ਼ਗੀ ਜੀ ਵੀ ਕਰਦੀ ਹੈ, ਜਿਹੜੀ ਭਾਜਪਾ ਕਰਾ ਰਹੀ ਹੈ ਤੇ ਉਹਦੇ ਨਾਲ ਕਾਹਲੇ ਹੋਏ ਫਿਰਦੇ ਆ। ਸੋ ਅਬਚਲ ਨਗਰ ਦੇ ਕੰਮਕਾਜ ਵਿੱਚ ਉਹਨਾਂ ਨੇ ਹੁਣ ਜਿਹੜਾ ਇਹ ਬਿੱਲ ਹੈ, ਪਤਾ ਲੱਗਿਆ ਕਿ ਉਹ ਬਿੱਲ ਲੈ ਆਂਦਾ ਵਿਧਾਨ ਸਭਾ ਵਿੱਚ, ਇਹ ਚ ਬਦਲਾਅ ਕਰ ਰਹੀ ਹੈ। ਔਰ ਧਾਮੀ ਸਾਹਿਬ ਨੇ ਵੀ ਉੱਥੇ ਇਸੇ ਮਾਮਲੇ ਨੂੰ ਲੈ ਕੇ ਉੱਥੋਂ ਦੀ ਸਰਕਾਰ ਨਾਲ ਰਾਬਤਾ ਸਾਧਿਆ ਜਾ ਰਿਹਾ ਹੈ ਔਰ ਉੱਥੇ ਜਿਹੜਾ ਸੀਗਾ ਰੋਸ ਮਾਰਚ ਵੀ ਕੱਢੇ ਗਏ। ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੇ ਕੁਝ ਮੈਂਬਰ ਉੱਥੇ ਉਹਨਾਂ ਨੂੰ ਮਿਲ ਕੇ ਵੀ ਆਏ ਹੈ। ਤਾਜ਼ਾ ਪਤਾ ਲੱਗਿਆ ਕਿ ਇਸ ਵਿਧਾਨ ਸਭਾ ਵਿੱਚ ਪੇਸ਼ ਕਰਨ ਦਾ ਫੈਸਲਾ ਹਾਲ ਦੀ ਘੜੀ ਟਾਲਤਾ
ਜੀ।
ਮਤਲਬ ਹੁਣ ਇਹ ਹਾਲ ਦੀ ਘੜੀ ਵਿਧਾਨ ਸਭਾ ਦੇ ਵਿੱਚ ਬਿੱਲ ਦੇ ਰੂਪ ਵਿੱਚ ਪੇਸ਼ ਨਹੀਂ ਹੋਵੇਗਾ। ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ, ਉਹਨਾਂ ਨੇ ਵਿਰੋਧ ਕੀਤਾ ਸੀ। ਭਾਜਪਾ ਸ਼ਿਵ ਸੈਨਾ ਐਨਸੀਪੀ ਗੱਠਜੋੜ ਸਰਕਾਰ ਬੋਰਡ ਵਿੱਚ ਮੌਜੂਦਾ ਦੀ ਮੈਂਬਰੀ ਦਾ ਬਦਲਾਅ ਕਰ ਰਹੀ ਹੈ। ਸਿੱਖ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ ਨੇ। ਹਾਲ ਦੀ ਘੜੀ ਇਹਦਾ ਰੁਕ ਜਾਣਾ ਕਿਤੇ ਇਹ ਤਾਂ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਅਕਾਲੀ ਦਲ ਦਾ ਰਲੇਵਾਂ ਜਾਂ ਹੁੰਦਾ ਦਿਸੇ ਵੀ ਆਹ ਦੇਖੋ ਜੀ ਅਸੀਂ ਆਹ ਮੰਗ ਮਨਵਾ ਲਈ ਹੈ। ਸਿਆਸਤ ਇਹਦੇ ਵਿੱਚ ਬਹੁਤ ਕੁਝ ਵਾਪਰਦਾ ਜੀ।
ਜੀ। ਸੁਨਾਲੀ ਸਾਹਿਬ, ਲਗਾਤਾਰ ਜਿਵੇਂ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ, ਸਭ ਤੋਂ ਵੱਡੀ ਗੱਲ ਹੁਣ ਇੱਕ ਬਿਆਨ ਸਾਹਮਣੇ ਆਇਆ ਹਰਿਆਣਾ ਦੇ ਕਿਸਾਨਾਂ ਦਾ। ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਕਿਸਾਨ ਜੋ ਕਿ ਹਰਿਆਣੇ 'ਚ ਐਂਟਰ ਹੋਣੇ ਨੂੰ ਦਾਖਲ ਹੋਣ ਦੇ ਉਹਨਾਂ ਦੇ ਉੱਤੇ ਕੋਈ ਤਸ਼ੱਦਦ ਆਇਆ ਤਾਂ ਸਾਡੇ ਵੱਲੋਂ ਹਰਕਤ ਕੀਤੀ ਜਾਵੇਗੀ।
ਉਹ ਕਹਿੰਦੇ ਉੱਥੋਂ ਦੀਆਂ ਖਾਪ ਪੰਚਾਇਤਾਂ ਵੀ ਆਪਸ ਵਿੱਚ ਦੀ ਮੀਟਿੰਗਾਂ ਕਰਨ ਲੱਗ ਗਈਆਂ ਨੇ।
ਜੀ।
ਪਹਿਲਾਂ ਵੀ ਹਰਿਆਣਾ ਪੰਜਾਬ ਦੇ ਕਿਸਾਨ ਇਕੱਠੇ ਸੀ। ਇਸ ਵਾਰ ਗੱਲ ਇੰਨੀ ਕੁ ਹੈ ਕਿ ਪਿਛਲੀ ਵਾਰੀ ਇਹਨਾਂ ਦੇ ਬਾਰਡਰ ਤੁੜਾਉਣ ਵਾਸਤੇ ਹਰਿਆਣੇ ਵਾਲੇ ਪਹਿਲਾਂ ਆ ਗਏ ਸੀ,
ਜੀ।
ਇਹ ਕਾਹਲੀ ਕਰਕੇ। ਸੋਲਾਂ ਤਰੀਕ ਨੂੰ ਭਾਰਤ ਬੰਦ ਕਿਹਾ ਸੀ ਨਾ, ਉਹਨਾਂ ਦੇ ਨਾਲ ਰਲ ਕੇ ਭਾਰਤ ਬੰਦ ਕਰਾਉਂਦੇ। ਸੋਲਾਂ ਤਰੀਕ ਨੂੰ ਦਸ ਤੋਂ ਚਾਰ ਵਜੇ ਤੱਕ ਪੈਟਰੋਲ ਪੰਪ ਵੀ ਬੰਦ ਰਹਿਣੇ ਹੈ। ਤੁਹਾਨੂੰ ਤੇਲ ਵਗੈਰਾ ਦਾ ਪ੍ਰਬੰਧ ਪਹਿਲਾਂ ਹੀ ਕਰ ਲੈਣਾ ਚਾਹੀਦਾ।
ਸੋ ਉਹਨਾਂ ਨੇ ਕਿਹਾ ਕਿ ਹਰਿਆਣਾ ਪੁਲਿਸ ਨੇ ਸ਼ੰਭੂ ਤੇ ਰੋਕਿਆ, ਪੰਜਾਬ ਦੇ ਕਿਸਾਨਾਂ ਦੇ ਨਾਲ ਹਰਿਆਣਾ ਦੇ ਕਿਸਾਨ ਵੀ ਡਟੇ ਆ, ਅਸੀਂ ਆਪਦੇ ਵੱਡੇ ਭਰਾਵਾਂ ਦੇ ਨਾਲ ਡਟ ਕੇ ਕੰਮ ਕਰਾਂਗੇ, ਉਹਨਾਂ ਨੂੰ ਕਿਸੇ ਕਿਸਮ ਦੀ ਆਂਚ ਨਹੀਂ ਆਉਣ ਦਿਆਂਗੇ।
ਜੀ
ਜੀ।
ਸੋ ਨਾਲ ਹੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਨੂੰ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਿਲਣ ਜੀ।
ਦੇਖੋ, ਖੇਤੀਬਾੜੀ ਮੰਤਰੀ ਹੈ ਨਹੀਂ ਇੱਥੇ, ਮੁੱਖ ਮੰਤਰੀ ਸਾਹਿਬ ਬਾਹਰ ਨੂੰ ਤੁਰਾ ਫੇਰਾ ਰੱਖਦੇ ਆ ਤੇ ਰਹਿ ਗਏ ਫਿਰ ਸਮਝੌਤਾ ਮੰਤਰੀ ਜਿਨ੍ਹਾਂ ਕੋਲ ਐਨ ਆਰ ਆਈ ਵਿਭਾਗ ਹੈ, ਕੁਲਦੀਪ ਸਿੰਘ ਧਾਲੀਵਾਲ।
ਜੀ।
ਉਹਨਾਂ ਨੇ ਕਿਹਾ ਕਿ ਕਿਸਾਨਾਂ ਆਰਾਮ ਨਾਲ ਜਾ ਰਹੇ ਹੈ, ਕੋਈ ਉਹ ਕੁਝ ਹੀ ਹਰਕਤ ਨਹੀਂ ਕਰਦੇ ਤੇ ਤੁਹਾਨੂੰ ਰੋਕਣ ਦਾ ਕੋਈ ਅਧਿਕਾਰ ਨਹੀਂ। ਤੁਸੀਂ ਤਾਂ ਐ ਲੈ ਆਂਦੇ ਜਿਵੇਂ ਕੋਈ ਯੁੱਧ ਹੋਣਾ। ਅਜਿਹੇ ਦੇ ਵਿੱਚ ਕਿਸਾਨ ਜਿਹੜੇ ਹਰਿਆਣੇ ਦੇ ਆ ਉਹ ਇਹਨਾਂ ਦੇ ਨਾਲ ਆ ਗਏ। ਕੁਲਦੀਪ ਸਿੰਘ ਧਾਲੀਵਾਲ ਨੇ ਪ੍ਰਧਾਨ ਮੰਤਰੀ ਨੂੰ ਬੇਨਤੀ ਕੀਤੀ ਹੈ ਕਿ ਤੁਰੰਤ ਦਖਲ ਦੇ ਕੇ ਇਹਨਾਂ ਦੇ ਨਾਲ ਗੱਲਬਾਤ ਕਰੋ ਤਾਂ ਜੋ ਇਹ ਮਸਲਾ ਇੱਥੇ ਹੀ ਹੱਲ ਕੀਤਾ ਜਾ ਸਕੇ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।